Sarbjit sangrurvi ਦੀ ਕਵਿਤਾ। ਮੰਨਿਆ ਕਿ ਵਿਚਾਰ ਸਾਡੇ ਮਿਲਦੇ ਨਹੀਂ ਹੋਣੇ, ਮੰਨਿਆ ਕਿ ਵਿਚਾਰ ਸਾਡੇ ਮਿਲਦੇ ਨਹੀਂ ਹੋਣੇ, ਮਿਲਦੇ ਨਹੀਂ ਹੋਣੇ, ਤਾਈਓ ਫੁੱਲ ਮੁਹੱਬਤਾਂ ਵਾਲੇ ਖਿਲਦੇ ਨਹੀਂ ਹੋਣੇ, ਖਿਲਦੇ ਨਹੀਂ ਹੋਣੇ। ਮੰਨਿਆ ਕਿ ਲੱਗੀ ਰਹਿੰਦੀ ਐ, ਲੱਗੀ ਰਹਿੰਦੀ ਐ, ਮੰਨਿਆ ਕਿ ਲੱਗੀ ਰਹਿੰਦੀ ਐ ਉਸ ਨੂੰ ਤਾਂ ਭੱਜ ਦੌੜ ਬੜੀ, ਭੱਜ ਦੌੜ ਬੜੀ। ਸਾਹ ਰੋਕ ਬੁੱਤ ਬਣ ਖੜ੍ਹ ਜਾਂਦਾ, ਸਾਹ ਰੋਕ ਬੁੱਤ ਬਣ ਖੜ੍ਹ ਜਾਂਦਾ, ਸਾਹ ਰੋਕ ਬੁੱਤ ਬਣ ਖੜ੍ਹ ਜਾਂਦਾ। ਜਦ ਦਿਸਾਂ ਉਸਨੂੰ ਕਿਤੇ ਖੜ੍ਹੀ, ਜਦ ਦਿਸਾਂ ਉਸਨੂੰ ਕਿਤੇ ਖੜ੍ਹੀ। ਮੰਨਿਆ ਕਿ ਵਿਚਾਰ ਸਾਡੇ ਮਿਲਦੇ ਨਹੀਂ ਹੋਣੇ, ਤਾਈਓ ਫੁੱਲ ਮੁਹੱਬਤਾਂ ਵਾਲੇ ਖਿਲਦੇ ਨਹੀਂ ਹੋਣੇ। ਮੰਨਿਆ ਕਿ ਨਿਗਾਹ ਸਿੱਧੀ ਮੇਰੇ ਵੱਲ ਨਹੀਂ ਹੁੰਦੀ, ਉਹ ਟੇਢਾ ਟੇਢਾ ਝਾਕਦੇ ਨੇ, ਝਾਕਣ ਮੱਥੇ ਵੱਟ ਪਾ ਕੇ। ਤਾਈਂ ਤਾਂ ਕਦੇ ਸੰਗਰੂਰ ਵੀ ਸਾਡੀ ਗੱਲ ਨਹੀਂ ਹੁੰਦੀ। ਮੰਨਿਆ ਕਿ ਕੀਮਤ ਕੋਈ ਨਾ।